ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਬਾਰੇ ਉਹ ਲਿਖਦਾ ਹੈ, ਕਹਿੰਦਾ, "याकूब को यूसुफ के बिछड़ने ने रुलाया, साबिर कोई कम है ऐसा रसूलों में आया, कटवा के पिसर चारे एक आंसू ना गिराया, रुतबा गुरु गोबिंद ने ऋषियों का बढ़ाया, दंडक में फिरे राम तो सीता थी बगल में, वो फखर जहां हिंद की माता थी बगल में, लक्ष्मण सा ब्रदर पए तस्कीन जिगर था, सीता सी पतिव्रत से बन राम को घर था, बाकी है कन्हैया तो नहीं उनका पिसर था, सच है गुरु गोबिंद का रुतबा ही दिगर था, कटवा दिए शिश श्याम ने गीता को सुनाकर, रूह फूक दी गोबिंद ने औलाद कटाकर।" ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਸਰਬੰਸ ਵਾਰ ਕੇ ਸਾਨੂੰ ਆਪਣੀ ਗੋਦੀ 'ਚ ਬਿਠਾਇਆ। ਜਦੋਂ ਪਾਤਸ਼ਾਹ ਨੇ ਕਿਹਾ, "ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ।" ਜਿਹੜੇ ਦਿਨਾਂ ਦਾ ਆਪ ਜੀ ਜ਼ਿਕਰ ਕਰ ਰਹੇ ਹੋ ਵੀ ਇਹ 10 ਦਿਨ ਕਿਵੇਂ ਬਿਤਾਈਏ, ਸਭ ਤੋਂ ਪਹਿਲੀ ਗੱਲ ਮੈਂ ਹਰ ਇੱਕ ਸਾਡੇ ਭੈਣ ਭਰਾ ਨੂੰ ਬੇਨਤੀ ਕਰਾਂਗਾ ਕਿ ਅਸੀਂ ਸਵੈ ਪੜਚੋਲ ਕਰੀਏ। ਕਲਗੀਧਰ ਪਾਤਸ਼ਾਹ ਨੇ ਤਾਂ ਸਰਬੰਸ ਵਾਰ ਕੇ ਸਾਨੂੰ ਆਪਣੀ ਗੋਦੀ 'ਚ ਬਿਠਾਇਆ ਸੀ। ਅਸੀਂ ਆਪਣੇ ਆਪ ਨੂੰ ਪੁੱਛੀਏ ਕਿ ਅਸੀਂ ਸੱਚੀਓਂ ਗੁਰੂ ਗੋਬਿੰਦ ਸਿੰਘ ਦੀ ਗੋਦੀ 'ਚ ਹੀ ਬੈਠੇ ਹਾਂ?